ਇੱਕ ਇੱਕ ਬੁੱਕ ਚੱਕ ਲਓ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੋਨੂ ਯਾਦਵ ਆ।
ਹਾਂਜੀ, ਇਹ ਸੋਨੂ ਜੀ, ਇਹ ਕੀ ਕਰਦੇ, ਸਟੱਡੀ ਕਰਦੇ ਕਿ?
ਹਾਂਜੀ, ਮੈਂ ਸਟੱਡੀ ਕਰਦਾ ਜੀ।
ਹਾਂਜੀ, ਕਿੱਥੇ ਸਟੱਡੀ ਕਰਦੇ?
ਮੈਂ ਆਪਣਾ ਪਰਸਨਲੀ ਕਰਦਾ ਪਿਆ, ਗਵਰਨਮੈਂਟ ਜੋਬ ਦੀ ਤਿਆਰੀ ਕਰ ਰਿਹਾ, IAS ਦੀ ਤਿਆਰੀ ਕਰ ਰਿਹਾ।
ਤਾਂ ਤੁਸੀਂ ਲਾਇਬ੍ਰੇਰੀ ਡੇਲੀ ਆ ਰਹੇ ਹੋ?
ਹਾਂਜੀ, ਮੈਂ ਡੇਲੀ ਆ ਰਿਹਾ।
ਤਾਂ ਅੱਜ ਕਿਤਾਬਾਂ ਦੀ ਪ੍ਰਦਰਸ਼ਨੀ ਵੀ ਲੱਗੀ ਹੈ।
ਹਾਂਜੀ।
ਕੀ ਦੇਖਦੇ, ਕਿੱਦਾਂ ਦੀ ਚੀਜ਼ਾਂ ਦੀ ਤੁਹਾਨੂੰ ਨੌਲੇਜ ਮਿਲਦੀ ਹੈ ਤੁਹਾਨੂੰ?
ਸਰ, ਕਿਤਾਬਾਂ ਸਾਡੇ ਪੂਰੇ ਜੀਵਨ ਲਈ ਬਹੁਤ ਮਹੱਤਵਪੂਰਨ ਹਨ। ਇਹਨਾਂ ਨਾਲ ਹੀ ਆਪਾਂ ਬਹੁਤ ਅੱਗੇ ਵੀ ਵਧਦੇ ਹਾਂ। ਕਿਤਾਬਾਂ ਸਾਨੂੰ ਬਹੁਤ ਨੌਲੇਜ ਦਿੰਦੀਆਂ ਨੇ। ਮੇਰਾ ਮੰਨਣਾ ਇਹ ਹੈ ਕਿ ਸਿਰਫ ਪੜ੍ਹਨਾ ਲਿਖਣਾ ਹੀ ਬਹੁਤ ਨਹੀਂ ਹੁੰਦਾ। ਬਹੁਤ ਸਾਰੇ ਲੋਕ ਜਿਹੜੇ ਕਿਤਾਬਾਂ ਪੜ੍ਹੀਆਂ ਛੱਡ ਦਿੰਦੇ ਆ, ਜਿੱਦਾਂ ਅੱਜ ਕੱਲ੍ਹ ਦਾ ਟਰੈਂਡ ਚੱਲਿਆ ਹੈ, ਲੋਕ ਰੀਲਸ ਸਕਰੋਲ ਕਰਦੇ ਨੇ, ਗਾਣੇ ਸੁਣਦੇ ਨੇ, ਲੇਕਿਨ ਕਿਤਾਬਾਂ ਦਾ ਜਿਹੜਾ ਟਾਈਮ ਉਹ ਚਲਾ ਗਿਆ ਹੈ। ਬਟ ਮੈਂ ਅੱਜ ਵੀ ਕੋਸ਼ਿਸ਼ ਕਰਦਾ ਕਿ ਕਿਤਾਬ ਪੜ੍ਹਾਂ, ਕਿਉਂਕਿ ਕਿਤਾਬ ਜੋ ਸਾਨੂੰ ਨੌਲੇਜ ਦਿੰਦੀ ਹੈ, ਉਹ ਬਾਕੀ ਇੰਟਰਨੈਟ ਦੀਆਂ ਚੀਜ਼ਾਂ ਨੌਲੇਜ ਨਹੀਂ ਦੇ ਸਕਦੀਆਂ।
ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਕਹਿ ਲਓ ਕਿ ਜਿਹੜੇ ਕਿ ਲਿਖਣਾ ਵੀ ਬਹੁਤ ਜ਼ਰੂਰੀ ਹੈ?
ਜੀ, ਬਿਲਕੁਲ ਜ਼ਰੂਰੀ।
ਕਈ ਬੱਚੇ ਨੂੰ ਤਾਂ ਹਾਲੇ ਜੇ ਲਿਖਣ ਦਾ ਕਹਿ ਦੋ, ਲਿਖਣਾ ਤਾਂ ਆਉਂਦਾ ਨਹੀਂ, ਉੱਦਾਂ ਨੈੱਟ 'ਤੇ ਭਾਵੇਂ ਜਿੰਨਾ ਮਰਜ਼ੀ ਕੰਮ ਕਰਾ ਲਓ।
ਨਹੀਂ, ਲਿਖਣਾ ਵੀ ਬਹੁਤ ਜ਼ਰੂਰੀ ਆ। ਦੇਖੋ, ਲਿਖਣਾ, ਪੁਰਾਣੇ ਆਪਣੇ ਜਿੰਨੇ ਵੀ ਕਵੀ ਹੋਏ ਨੇ, ਠੀਕ ਆ, ਉਹ ਸਾਰੇ ਲਿਖਦੇ ਨੇ। ਉਹਨਾਂ ਨੇ ਆਪਣੀਆਂ ਕੁਆਲਿਟੀਜ਼ ਕਾਫੀ ਬਿਲਡ ਕੀਤੀਆਂ ਨੇ ਇਸ ਲਿਖਣ ਦੇ ਅਕੋਰਡਿੰਗ ਹੀ। ਐਂਡ ਇੱਕ ਲਿਖਣਾ ਬਹੁਤ ਵਧੀਆ ਗੱਲ ਆ। ਜਦੋਂ ਆਪਾਂ ਲਿਖਦੇ ਹਾਂ ਤਾਂ ਆਪਾਂ ਆਪਣੇ ਇਮੋਸ਼ਨ ਇੱਕ ਪੇਜ 'ਤੇ ਬਿਆਨ ਕਰਦੇ ਹਾਂ, ਜੋ ਕਿ ਜਿਸ ਨਾਲ ਆਪਣਾ ਡਿਪਰੈਸ਼ਨ ਨਹੀਂ ਹੁੰਦਾ। ਅੱਜ ਕੱਲ੍ਹ ਬਹੁਤ ਸਾਰੇ ਬੱਚੇ ਡਿਪਰੈਸ਼ਨ ਦੇ ਸ਼ਿਕਾਰ ਹੋ ਰਹੇ ਨੇ, ਕਿਉਂਕਿ ਉਹ ਕਿਸੇ ਨੂੰ ਦੱਸ ਨਹੀਂ ਸਕਦੇ ਔਰ ਅੱਜ ਕੱਲ੍ਹ ਸ਼ਾਇਦ ਕਿਸੇ 'ਤੇ ਟਰਸਟ ਵੀ ਨਹੀਂ ਕੀਤਾ ਜਾ ਸਕਦਾ। ਲੇਕਿਨ ਲਿਖਣ ਨਾਲ ਆਪਣਾ ਡਿਪਰੈਸ਼ਨ, ਐਨਜ਼ਾਇਟੀ ਜੋ ਘੱਟ ਹੁੰਦੀ ਹੈ। ਸ਼ਾਇਦ ਲਿਖਣਾ ਬਹੁਤ ਜ਼ਰੂਰੀ ਹੈ ਅੱਜ ਦੇ ਟਾਈਮ।
ਕੀ ਨਾਮ ਹੈ ਜੀ ਆਪਣਾ?
ਜੀ, ਮੇਰਾ ਨਾਮ ਪ੍ਰਭਜੋਤ ਸਿੰਘ ਹੈ ਜੀ।
ਹਾਂਜੀ ਪ੍ਰਭਜੋਤ ਜੀ, ਅੱਜ ਤੁਸੀਂ ਕਿਤਾਬਾਂ ਦੀ ਪ੍ਰਦਰਸ਼ਨੀ ਤੇ ਆਏ।
ਹਾਂਜੀ ਸਰ।
ਤਾਂ ਕਿੱਦਾਂ ਮਹਿਸੂਸ ਕਰਦੇ ਕਿ?
ਸਰ, ਬਹੁਤ ਵਧੀਆ ਮਹਿਸੂਸ ਹੋ ਰਿਹਾ ਸਰ, ਕਿਉਂਕਿ ਸਰ ਕਿਤਾਬਾਂ ਇੱਕ ਨਾ ਇਨਸਾਨ ਦਾ ਇੱਕ ਮਤਲਬ ਕਿ ਨਾ ਜ਼ਿੰਦਗੀ ਦਾ ਬਹੁਤ ਮਹੱਤਵਪੂਰਨ ਹਿੱਸਾ ਹੈਗਾ, ਕਿਉਂਕਿ ਜਦੋਂ ਇਨਸਾਨ ਸੱਭਿਅ ਹੋਇਆ ਵਾ, ਜਦੋਂ ਉਹਨੇ ਦੇਖਿਆ, ਉਸ ਤੋਂ ਪਹਿਲਾਂ ਲਿਖਣਾ ਬੋਲਣਾ ਸ਼ੁਰੂ ਕੀਤਾ ਵਾ। ਅਤੇ ਇਹ ਜਿਹੜੀ ਕਿਤਾਬਾਂ ਹੈਗੀਆਂ, ਸਾਨੂੰ ਸਾਡੇ ਇਤਿਹਾਸ ਨਾਲ, ਅਸੀਂ ਕਿੱਥੋਂ ਆਏ ਹਾਂ, ਕਿੱਥੋਂ ਸਾਡੀ ਉਤਪਤੀ ਹੋਈ, ਉਹ ਸਾਨੂੰ ਦੱਸਦੀ ਹੈਗੀ ਆ। ਅਤੇ ਇੱਕ ਕਹਿ ਲਓ ਕਿ ਇਨਸਾਨ ਦੀ ਸਭ ਤੋਂ ਵਧੀਆ ਮਿੱਤਰ ਵੀ ਕਿਤਾਬ ਹੁੰਦੀ ਆ, ਕੋਈ ਸਾਨੂੰ ਸਿਖਾਉਂਦੀ ਆ ਜ਼ਿੰਦਗੀ, ਕਿਉਂਕਿ ਇਨਸਾਨ ਜਿੰਨਾ ਮਰਜ਼ੀ ਪੜ੍ਹੀ ਜਾਵੇ ਜ਼ਿੰਦਗੀ ਭਰ, ਉਹ ਵੀ ਕਾਫੀ ਘੱਟ ਆ। ਕਿਤਾਬਾਂ ਸਾਡੀ ਜ਼ਿੰਦਗੀ ਦੀ ਕਮੀ ਨੂੰ ਪੂਰਾ ਕਰਦੀ ਹੈਗੀ ਆ। ਅਤੇ ਨਾਲ ਨਾਲ ਇੱਕ ਜਿਹੜੀ ਕਿਤਾਬ ਜਿਹੜੀ ਹੈਗੀ ਆ, ਸਾਨੂੰ ਇੱਕ ਜੋ ਸਾਨੂੰ ਕਿਤਾਬ ਸਾਨੂੰ ਗਿਆਨ ਦੇ ਸਕਦੀ ਹੈਗੀ ਆ, ਪਰ ਦੁਨੀਆ ਭਰ ਦੇ ਜਿੱਥੋਂ ਮਰਜ਼ੀ ਅਸੀਂ ਕਹਿ ਲਈਏ, ਮਤਲਬ ਕਿਤਾਬਾਂ ਬਿਨਾਂ ਪੂਰਾ ਨਹੀਂ ਹੋ ਸਕਦਾ। ਭਾਵੇਂ ਔਨਲਾਈਨ ਜਿੰਨਾ ਮਰਜ਼ੀ ਪੜ੍ਹ ਲਈਏ ਆਪਾਂ, ਜੋ ਮਰਜ਼ੀ ਕਰ ਲਈਏ, ਪਰ ਕਿਤਾਬ ਤੋਂ ਬਿਨਾਂ ਬੰਦਾ ਅਧੂਰਾ ਹੀ ਹੈਗਾ ਵਾ।
ਅੱਜ ਜਿਹੜਾ ਕਿ ਕਹਿ ਲਓ ਕਿ ਭਾਸ਼ਾ ਵਿਭਾਗ ਵੱਲੋਂ ਕਿਤਾਬਾਂ ਨੂੰ ਜਿਹੜੀ ਲੈ ਕੇ ਜਿਹੜੀ ਕਿ ਪ੍ਰਦਰਸ਼ਨੀ ਲਗਾਈ ਗਈ ਹੈ, ਕੀ ਮੋਟਿਵ ਸੀ ਜਿਹਨੂੰ ਲੈ ਕੇ ਸਾਰਾ ਜਿਹੜਾ ਕਿ ਏਜੰਡਾ ਲਿਖਿਆ ਗਿਆ?
ਹਾਂਜੀ, ਜ਼ਿਲ੍ਹਾ ਭਾਸ਼ਾ ਦਫ਼ਤਰ ਕਪੂਰਥਲਾ ਵੱਲੋਂ 3 ਦਿਨ ਗੁਰੂ ਨਾਨਕ ਜ਼ਿਲ੍ਹਾ ਲਾਇਬਰੇਰੀ ਕਪੂਰਥਲਾ ਵਿਖੇ ਪ੍ਰਦਰਸ਼ਨੀ ਲਗਾਈ ਗਈ ਹੈ। 15, 16, 17, 3 ਦਿਨ ਇੱਥੇ ਸਵੇਰੇ 10 ਵਜੇ ਤੋਂ ਲੈ ਕੇ ਦੁਪਹਿਰ 3 ਵਜੇ ਤੱਕ ਇੱਥੇ ਪ੍ਰਦਰਸ਼ਨੀ ਕਿਤਾਬਾਂ ਦੀ ਲੱਗੇਗੀ। ਇਹਦਾ ਮੁੱਖ ਏਜੰਡਾ ਇਹ ਹੈ ਕਿ ਆਮ ਲੋਕਾਂ ਨੂੰ, ਪਬਲਿਕ ਨੂੰ, ਸਾਰੇ ਹੀ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਵੀ ਇਹਨਾਂ ਨਾਲ, ਕਿਤਾਬਾਂ ਦੇ ਨਾਲ, ਕਿਤਾਬ ਸੱਭਿਆਚਾਰ ਨਾਲ ਜੋੜਨਾ, ਕਿਤਾਬ ਸੱਭਿਆਚਾਰ ਜੋ ਹੁਣ ਸਮੇਂ ਦੇ ਨਾਲ ਮੁੱਕਦਾ ਜਾ ਰਿਹਾ ਹੈ, ਉਹਨੂੰ ਫਿਰ ਤੋਂ ਜਾਗਰਤ ਕਰਨਾ, ਕਿਤਾਬਾਂ ਦੀ ਅਹਿਮੀਅਤ ਨੂੰ ਵਧਾਉਣਾ। ਇਸ ਕਰਕੇ ਪ੍ਰਦਰਸ਼ਨੀ ਅਸੀਂ 3 ਦਿਨ ਲਗਾਤਾਰ ਵਿੱਚ ਇੱਥੇ ਲਗਾਈ ਹੈ ਤਾਂ ਜੋ ਵੱਧ ਤੋਂ ਵੱਧ ਲੋਕ ਆ ਕੇ ਇਹਨਾਂ ਕਿਤਾਬਾਂ ਦੇ ਨਾਲ ਜੁੜਨ।
ਬੱਚਿਆਂ ਨੂੰ ਕੋਈ ਮੈਸੇਜ ਵੀ ਕਨਵੇ ਕਰਨਾ ਚਾਹੂੰਗਾ, ਜਿਵੇਂ ਕਿ ਲਾਇਬ੍ਰੇਰੀ ਵਿੱਚ ਵੱਧ ਤੋਂ ਵੱਧ ਆਉਣ, ਉੱਥੇ ਬੈਠ ਕੇ ਆਪਣੀ ਤਿਆਰੀ ਕਰਨ, ਜਾਂ ਕੋਈ ਇੱਦਾਂ ਦੀ ਕੋਈ ਮੈਸੇਜ?
ਹਾਂਜੀ, ਬਿਲਕੁਲ। ਮੈਂ ਕਪੂਰਥਲਾ ਦੇ ਸਾਰੇ ਹੀ ਨਿਵਾਸੀਆਂ ਨੂੰ ਅਤੇ ਬੱਚਿਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਲਾਇਬ੍ਰੇਰੀ ਵੱਲੋਂ ਬਹੁਤ ਸਾਰੀਆਂ ਸਹੂਲਤਾਂ ਵੀ ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਬੈਠਣ ਦਾ ਬਹੁਤ ਵਧੀਆ ਪ੍ਰਬੰਧ ਵੀ ਨੇ, ਕੰਪਿਊਟਰ ਲੈਬ ਵੀ ਇੱਥੇ ਅਰੇਂਜ ਕੀਤੀ ਗਈ ਹੈ ਅਤੇ ਉਹਦੇ ਨਾਲ ਇੱਕ ਪ੍ਰਦਰਸ਼ਨੀ ਵੀ ਲਗਾਈ ਗਈ ਹੈ ਤਾਂ ਜੋ ਵੱਧ ਤੋਂ ਵੱਧ ਕਿਤਾਬਾਂ ਨੂੰ ਖਰੀਦ ਸਕਣ, ਪੜ੍ਹ ਸਕਣ। ਜਿਵੇਂ ਕਿ ਅਸੀਂ ਜਾਣਦੇ ਹਾਂ, AI ਦਾ ਜ਼ਮਾਨਾ ਹੈ, ਨੈੱਟ ਦਾ ਜ਼ਮਾਨਾ ਹੈ, ਜਿਹਦੇ ਵਿੱਚ ਬੱਚੇ ਵੱਧ ਤੋਂ ਵੱਧ ਇਨਵੋਲਵ ਹਨ, ਕਿ ਉਹ ਸਮਝਦੇ ਹਨ ਕਿ ਕਿਤਾਬ ਪੜ੍ਹਨ ਦੇ ਵਿੱਚ ਸਮਾਂ ਬਰਬਾਦ ਹੁੰਦਾ ਸੀ, ਰੀਲਸ ਦੇਖ ਲਈ ਹੈ ਜਾਂ ਕਿਤਾਬ ਵੀ PDF ਦੇ ਰੂਪ ਵਿੱਚ ਪੜ੍ਹ ਲਈ ਹੈ। ਪਰ ਜਦ ਤੱਕ ਕੋਈ ਪੜ੍ਹਨ ਵਾਲਾ ਜਾਂ ਵਿਦਿਆਰਥੀ ਕਿਤਾਬ ਦੇ ਨਾਲ ਸਿੱਧਾ ਰਾਬਤਾ ਕਾਇਮ ਨਹੀਂ ਕਰਦਾ, ਵਰਕੇ ਨਹੀਂ ਫਰੋਲਦਾ, ਓਨੀ ਦੇਰ ਤੱਕ ਉਹ ਲਿਖੇ ਹੋਏ ਵਿਸ਼ੇ ਨਾਲ ਆਪਣੀਆਂ ਭਾਵਨਾਵਾਂ ਨਹੀਂ ਜੋੜ ਸਕਦਾ, ਵਿਸ਼ੇ ਨੂੰ ਗ੍ਰਹਿਣ ਨਹੀਂ ਕਰ ਸਕਦਾ। ਇਸ ਕਰਕੇ ਮੈਂ ਵਿਦਿਆਰਥੀਆਂ ਨੂੰ ਅਪੀਲ ਕਰਦੀ ਹਾਂ ਕਿ ਬਜਾਏ ਤੁਸੀਂ YouTube 'ਤੇ ਜਾ ਕੇ ਪੜ੍ਹੋ ਜਾਂ ਨੈੱਟ 'ਤੇ ਪੜ੍ਹੋ ਜਾਂ AI ਦੇ ਥਰੂ ਤੁਸੀਂ ਲਿਖਣਾ ਸਿੱਖੋ, ਤੁਸੀਂ ਡਾਇਰੈਕਟ ਕਿਤਾਬਾਂ ਪੜ੍ਹੋ। ਕਿਤਾਬਾਂ ਤੋਂ ਤੁਸੀਂ ਵਿਸ਼ੇ ਦੀ ਜਿਹੜੀ ਜਾਣਕਾਰੀ ਹੈ, ਗਿਆਨ ਵੱਧ ਤੋਂ ਵੱਧ ਹਾਸਲ ਕਰ ਸਕਦੇ ਹੋ।